ਹੋਰ ਵੀ ਗੱਲਾਂ ਹੁੰਦੀਆਂ ਜਾ ਉਰੇ ਆ ਕੇ ਗੱਲ ਤਾਂ ਸੁਣ ਲਾ।
ਆ ਜਾ ਮੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹੀ ਨਿਹਾਲ ਸਿੰਘ ਵਾਲੇ ਦੇ ਨਾਲ ਇੱਕ ਪਿੰਡ ਆ ਜੀ ਮਧੇ, ਇੱਥੇ ਆਏ ਆ ਜੀ। ਇੱਥੇ ਮੰਦਰ ਵੀਰ ਆ ਜੀ। ਮੰਦਰ ਵੀਰ ਚੋਟੀ ਦਾ ਡੈਂਟਰ ਸੀਗਾ। ਘਰ ਦੇ ਹਾਲਾਤਾਂ ਕਰਕੇ, ਕੁਦਰਤੀ ਕਾਰਨਾਂ ਕਰਕੇ ਅੱਜ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ ਮੰਦਰ ਬਾਈ। ਕਿ ਆਹ ਦੇਖ ਲਓ ਉਹਦੇ ਹਾਲਾਤ, ਬਿਨਾਂ ਕੱਪੜਿਆਂ ਤੋਂ ਬਾਜ਼ਾਰਾਂ 'ਚ ਘੁੰਮਦਾ ਸੀ। ਅੱਜ ਉਹਦੇ ਘਰੇ ਆਏ ਆ ਇੱਥੇ ਤੇ ਬਿੰਦਰ ਬਾਈ ਨਾਲ ਗੱਲ ਕਰ, ਮੰਦਰ ਬਾਈ ਨਾਲ ਕਰਦੇ ਆ ਗੱਲ। ਵਾਹਿਗੁਰੂ ਮਿਹਰ ਕਰੇ। ਮੰਦਰ ਬਾਈ, ਵਾਹਿਗੁਰੂ ਵਾਹਿਗੁਰੂ। ਆ ਹਾਲਾਤ ਆ ਜੀ ਮੰਦਰ ਬਾਈ ਦੇ ਘਰ। ਮੰਦਰ ਬਾਈ, ਗੱਲ ਤਾਂ ਕਰ ਲਾ ਮੇਰਾ ਵੀਰ। ਉਹ ਮੰਦਰ ਪਿਛਲੇ ਪਾਸੇ ਤਾਂ ਲੰਘ ਗਿਆ, ਪਿਛਲੇ ਪਾਸੇ ਲੰਘ ਗਿਆ ਮੈਨੂੰ ਲੱਗਦਾ ਨਾ। ਉਹ ਭੱਜਿਆ ਜਾਂਦਾ, ਭੱਜ ਗਿਆ। ਬਾਈ ਗੱਲ ਤਾਂ ਸੁਣ, ਉਰੇ ਗੱਲ ਸੁਣ ਲੈ ਗੱਲ। ਉਹ ਗੱਲ ਤਾਂ ਸੁਣ ਲੈ। ਉਹ ਤੇਰੇ ਵਾਸਤੇ ਲੈ ਕੇ ਆਇਆ ਖਾਣ ਨੂੰ। ਕਾਸ਼ ਆ ਪੁੱਤ ਭੱਜ ਗਏ। ਇਹ ਨਿਕਲ ਗਿਆ ਨਾ ਫਿਰ ਫੜਿਆ ਨਹੀਂ ਜਾਣਾ ਨੀ। ਬਾਈ ਗੱਲ ਤਾਂ ਸੁਣ ਲੈ। ਉਹ ਗੱਲ ਤਾਂ ਸੁਣ ਲੈ, ਤੈਨੂੰ ਮਿਲਣ ਆਇਆ, ਮਿਲਣ ਆਇਆ ਤੈਨੂੰ, ਤੈਨੂੰ ਮਿਲਣ ਆਇਆ, ਮਿਲਣ ਆਇਆ। ਗੱਲ ਬਾਈ ਗੱਲ ਪਰਦਾ।
ਆ ਬੋਲ। ਮੇਰੀ ਗੱਲ ਸੁਣ ਲੈ ਯਾਰ, ਮੈਂ ਤੈਨੂੰ ਚੱਲ
ਕੁਛ ਨਹੀਂ ਕਹਿੰਦਾ ਤੈਨੂੰ।
ਵਾਹਿਗੁਰੂ
ਪਰਸੀ ਮਾੜੇ ਮੋਟੇ ਕਰ ਇਹ ਆਪਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੈਨੂੰ ਨਵਾਂ ਦਿੰਨੇ ਆ।
ਆ ਜਾ ਵੀਰੇ, ਬਲਵੀਰ
ਆ ਜਾ। ਚੱਲ।
ਰੋਟੀ ਦਿੰਦੇ ਆ, ਰੋਟੀ ਲੈ ਕੇ ਆਏ ਤੇਰੇ ਵਾਸਤੇ, ਸਾਰਾ ਕੁਝ ਲੈ ਕੇ ਆਏ।
ਸਾਰਾ ਕੁਝ ਹੈਗਾ ਭਰਾ।
ਆ ਜਾ
ਆਇਆ।
ਆ ਤੇਰਾ ਸਮਾਨ ਚੱਕ ਲੈ ਦੇਗਾ ਆਪਾਂ।
ਆ ਜਾ।
ਆਇਆ।
ਓ ਵਾਹਿਗੁਰੂ।
ਕੰਬਲ ਵੀ ਚੱਕ ਲਿਆ ਮੈਂ ਦੇਖ।
ਆ ਜਾ।
ਛੱਡ ਵੀ ਬਾਹਰ।
ਉਹ ਛੱਡ ਦੇ ਵੀਰੇ, ਆ ਜਾ।
ਉਹ ਮੈਂ ਨਹੀਂ ਖਾਣੀ।
ਤੂੰ ਭਰਾ ਨਹੀਂ ਸਾਡਾ? ਭਰਾ ਨਹੀਂ ਸਾਡਾ ਤੂੰ? ਭਰਾ ਨਹੀਂ? ਪਹਿਲਾਂ ਦੱਸ ਦੇ।
ਆਇਆ ਉੱਥੇ ਬੰਨੇ ਛਾਵੇਂ।
ਛਾਵੇਂ ਆ ਜਾ ਫਿਰ, ਛਾਵੇਂ ਆ ਜਾ।
ਕਰਦੇ ਗੱਲ, ਕੋਈ ਗੱਲ ਨਹੀਂ।
ਜਿਵੇਂ ਤੂੰ ਕਹੇਂਗਾ ਉਵੇਂ ਕਰਾਂਗੇ।
ਉਹ ਵੀ ਤੇਰੇ ਤੋਂ ਬਾਹਰ ਤਾਂ ਨਹੀਂ ਦੱਸ।
ਆ ਦੇਖ।
ਜਿਵੇਂ ਮੰਦਰ ਤੂੰ ਕਹੇਂਗਾ ਯਾਰ।
ਤੂੰ ਮੈਨੂੰ ਜਾਣਦਾ ਨਹੀਂ, ਪਹਿਲਾਂ ਤੂੰ ਮੈਨੂੰ ਦੱਸ।
ਓ ਵਾਹਿਗੁਰੂ ਵਾਹਿਗੁਰੂ।
ਚਲੋ ਆਦਾ ਫਿਰ ਮਾੜੇ ਗੱਲ ਆ।
ਤੈਨੂੰ ਤੈਨੂੰ ਮੰਨਦਾ ਨਹੀਂ ਮੈਂ, ਕੱਪੜੇ ਪਵਾਉਣੇ ਤੇਰੇ।
ਉਹ ਤੂੰ ਸਾਡਾ ਭਰਾ ਭਰਾਵਾ, ਤੂੰ ਸਾਡਾ ਭਰਾ। ਓ ਵਾਹਿਗੁਰੂ। ਆ ਦੇਖੋ ਟੈਚ ਉਹਦੇ ਨੇੜੇ ਕਰਕੇ। ਓ ਵਾਹਿਗੁਰੂ।
ਹਾਂਜੀ ਹਾਂਜੀ।
ਓ ਵਾਹਿਗੁਰੂ।
ਪੈਨ ਹੈ ਨਹੀਂ ਤੈਨੂੰ, ਪੈਨ ਨਵਾਂ ਲੈ ਦਿੰਦੇ ਆ, ਸਭ ਕੁਝ ਲੈ ਦਿੰਦੇ ਆ।
ਸਾਰੀ ਗੱਲ
ਸੋਨੀਆ ਫੋਨ ਚੱਕ ਕੇ ਕਹੀਂ ਸੋਨੀਆ।
ਦੱਸਦੇ ਆ ਸਾਰੀ ਸਾਰੀ ਗੱਲ ਦੱਸਦੇ ਆ, ਸਾਰੀ ਗੱਲ ਦੱਸਦੇ ਆ। ਓ ਵਾਹਿਗੁਰੂ, ਧੰਨ ਗੁਰੂ ਨਾਨਕ। ਇਹ ਬਾਈ ਮੰਦਰ ਆ ਜੀ, ਬਾਈ ਮੰਦਰ ਨੂੰ ਅੱਜ ਲੈਣ ਆਏ ਸੀ ਅਸੀਂ ਤੇ ਬਾਈ ਮੰਦਰ ਸਾਨੂੰ ਵੇਖ ਕੇ ਭੱਜ ਗਿਆ।
ਚੱਲ ਮੈਂ ਇੱਥੇ ਮੈਂ ਪਾਣੀ ਪੀ ਛੱਡ ਕੇ ਪਾਣੀ
ਬਾਈ ਦੀ ਹੈਲਪ ਕਰਨ ਆਏ ਸੀ। ਬਾਈ ਬਿਨਾਂ ਕੱਪੜਿਆਂ ਤੋਂ ਬਾਜ਼ਾਰਾਂ ਦੇ ਵਿੱਚ। ਬਾਈ ਮੰਦਰ ਮੰਦਰ ਬਾਈ
ਲੈ ਬੈਠ ਬੰਦੇ।
ਮੰਦਰ
ਹੁਣ ਤਾਂ ਨਾ ਭੱਜ ਯਾਰ, ਬਹਿ ਜਾ ਮੇਰਾ ਵੀਰ, ਆ ਜਾ।
ਤੈਨੂੰ ਕੱਪੜੇ ਦਿੰਦੇ ਆ ਯਾਰ, ਹੱਦ ਹੋ ਗਈ ਯਾਰ, ਤੂੰ ਮੈਨੂੰ ਤਾਂ ਜਾਣਦਾ ਤੈਨੂੰ।
ਕੱਪੜੇ ਦਿੰਨੇ ਤੇਰੇ ਵਾਸਤੇ, ਕੱਪੜੇ ਲੈ ਕੇ ਆਏ ਯਾਰ।
ਅੱਛਾ ਗੱਲ ਕੀ?
ਕਾ ਗੱਲ ਤੇਰੇ ਕੱਪੜੇ ਬਦਲਨੇ
ਗੱਲ ਕੀ
ਗੱਲ ਕੋਈ ਨਹੀਂ, ਕੱਪੜੇ
ਆ।
ਹੋਈ ਆ, ਕੱਪੜੇ ਪਾਉਣੇ ਤੇਰੇ ਨਵੇਂ।
ਬਦਲਣ ਆਏ ਤੇਰੇ।
ਅੰਦਰ ਕੋ ਹੱਸਣ।
ਕੋਈ ਰੋਟੀ ਪਾਣੀ ਖਵਾਉਣ ਆਏ ਆ?
ਬਹਿ ਜਾ, ਬਹਿ ਜਾ। ਹਾਂ, ਤੈਨੂੰ
ਰੋਟੀ ਪਾਣੀ ਖਵਾਉਣ ਆਏ ਆ। ਉਰੇ ਤਾਂ ਆ ਜਾ।
ਚੱਲ ਚੱਲ, ਪੀ ਲਾ ਪੀ ਲਾ ਪੀ ਲਾ
ਠੀਕ ਹੋ ਰਿਹਾ
ਪੀ ਲਾ ਮੇਰਾ ਭਰਾ, ਪੀ ਲਾ। ਇਹ ਮੰਦਰ ਵੀਰ ਡੈਂਟਰ ਸੀ ਟੌਪ ਦਾ, ਟੌਪ ਦਾ ਡੈਂਟਰ ਸੀ। ਇਹਦੇ ਹੱਥ ਚੋਂ ਇੱਕ ਬੋਤਲ ਹੁੰਦੀ ਆ, ਬਸ ਉਹੀ ਐਂ ਖੜਕਾਉਂਦਾ ਫਿਰਦਾ ਵੀ ਜਿਵੇਂ ਡੈਂਟ ਕੱਢਦਾ ਹੁੰਦਾ। ਬਿਨਾਂ ਕੱਪੜਿਆਂ ਤੋਂ
ਤੂੰ ਆ ਪਜਾਮਾ ਨਵਾਂ ਪਵਾ ਲਾ, ਤੈਨੂੰ ਹੁਣੇ ਦਿੰਨੇ ਯਾਰ ਕੱਪੜੇ।
ਬਾਜ਼ਾਰਾਂ ਦੇ ਵਿੱਚ ਫਿਰਦਾ ਸੀ। ਇਹਦਾ ਘਰ ਵੀ ਦਿਖਾਉਣੇ ਆ ਜਿੱਥੇ ਰਾਤ ਨੂੰ ਰਹਿੰਦਾ ਆ ਕੇ। ਇਹਦਾ ਘਰ ਦਿਖਾਉਣੇ ਆ।
ਮੰਦਰ ਇੱਥੇ ਨਾਲ ਆ, ਮੈਂ ਤੈਨੂੰ ਹੁਣੇ ਨਵੇਂ ਕੱਪੜੇ ਦਿੰਨੇ
ਇੰਨੇ ਮਾੜੇ ਹਾਲਾਤ ਨਾ, ਇੰਨੇ ਮਾੜੇ ਹਾਲਾਤ ਆ, ਤੁਹਾਨੂੰ ਦੱਸ ਨਹੀਂ ਸਕਦੇ।
ਹੈ।
ਅੱਛਾ, ਕੀ ਗੱਲ ਕੀ ਹੋ ਗਈ?
ਤੇ ਬਹਿ ਜਾ ਮੇਰਾ ਵੀਰ।
ਗੱਲ ਕੁਛ ਨਹੀਂ ਹੋਈ, ਨਵੇਂ ਕੱਪੜੇ ਪਾ।
ਮੰਦਰ ਭਾਈ ਮੇਰੀ ਗੱਲ ਸੁਣ, ਤੂੰ ਪਾਟੇ ਕੱਪੜੇ ਪਾਈ ਫਿਰਦਾ, ਦੇਖ ਲੈ ਪਾਟੀ ਲੋਅਰ ਪਾਈ ਫਿਰਦਾ ਤੂੰ।
ਵਾਹ,
ਉੱਥੇ ਵੇਲਾ ਬਾਜ਼ਾਰ ਦੇ ਵਿੱਚ ਬੀਬੀਆਂ ਭੈਣਾਂ ਕਿੰਨੀਆਂ ਹੁੰਦੀਆਂ, ਤੂੰ ਫੇਰ ਸ਼ਰਮ ਤਾਂ
ਉਹ ਨਹੀਂ ਕੁਲਵਿੰਦਰ, ਆਪਾਂ ਤਾਂ ਗੱਲ ਹੀ ਕੋ ਕਰੀ ਜਾਂਦੇ ਆ, ਆਪਾਂ ਕਿਹੜਾ ਕਿਸੇ ਨੂੰ ਕੁਛ ਕਿਹਾ ਫਿਰ?
ਨਹੀਂ। ਕਿਹਾ ਤਾਂ ਤੂੰ ਹੈ ਨਹੀਂ ਕਿਸੇ ਨੂੰ, ਅਸੀਂ ਤੇਰੀ ਮਦਦ ਕਰਨ ਆਏ ਆ।
ਨਹੀਂ ਨਹੀਂ, ਇਹ ਨਹੀਂ ਗੱਲ ਹੁੰਦੀ, ਇਹ
ਨੌ ਦੇ ਕਿੱਡੇ ਕਿੱਡੇ
ਆ ਨੌ ਆਵੇ, ਇੱਕ ਮਿੰਟ ਤੂੰ ਇੱਕ ਮਿੰਟ ਨੌ ਤਾਂ ਦਿਖਾ ਦੇ ਆਪਦੇ।
ਗੱਲ ਕੋਈ ਹੋਈ ਵੀ ਹੋ।
ਆ ਤੂੰ ਨੌ ਦੇਖ ਲਾ, ਆ ਨੌਆਂ ਦਾ ਹਾਲ ਵੇਖ ਲਾ ਤੂੰ।
ਕਿੱਡੇ ਕਿੱਡੇ ਨੌ ਮੰਦਰ ਤੇਰੇ। ਫੜਾ ਦੇ।
ਆ ਲਾ ਲਾ ਤੂੰ, ਆਹ ਫੜਾ ਦੇ ਮੇਰਾ ਭਾ, ਸਿਰ ਦੇ ਹੋਰ ਲੈ ਦਾਂਗੇ, ਸਿਰ ਦੇ ਮੇਰਾ ਭਾਈ, ਸਿਰ ਦੇ
ਨਵਾਂ ਲੈ ਦਿੰਨੇ।
ਨਾ ਨਾ, ਕੋਈ ਨਹੀਂ ਹੈਗਾ।
ਹਾਂ, ਛੱਡ ਛੱਡ ਦੇ।
ਪਾਲਾ ਜੇਬ ਚ ਪਾਲਾ, ਕੋਈ ਨਹੀਂ, ਸਿਰ ਨਾ ਸਿਰ ਦੇ, ਸਿਰ ਦੇ
ਜਾਂ ਮੈਨੂੰ ਫੜਾ ਦੇ, ਮੈਨੂੰ ਫੜਾ ਦੇ। ਉਹ ਨਹੀਂ ਕਰਦਾ ਇਹ ਕੋਈ।
ਕੋਈ ਨਹੀਂ।
ਚੱਲ ਆ ਜਾ।
ਇੱਥੇ ਬਹਿ ਮੇਰਾ ਭਰਾ, ਬਹਿ ਜਾ ਬਹਿ ਜਾ।
ਬਹਿ ਜਾ ਇੱਥੇ, ਬਹਿ ਜਾ। ਚੱਲ ਬਈ, ਕੀ ਗੱਲ ਕੀ?
ਬਿੰਦਰ ਭਾਈ ਬਹਿ ਜਾ ਯਾਰ, ਐਂ ਕਰ ਫਿਰ ਧੱਕਾ ਨਹੀਂ ਕਰਨਾ ਮੇਰਾ ਭਰਾ ਬਣ ਕੇ।
ਉਹ ਨਹੀਂ, ਉਹ ਨਹੀਂ, ਆਪਾਂ ਖੜੇ ਹੀ, ਉਹ ਨਹੀਂ ਖੜੇ ਆ, ਨਹੀਂ ਨਹੀਂ, ਮੈਂ ਗੱਲ
ਨਹੀਂ ਕੁਛ ਕਹਿੰਦੇ। ਨਹੀਂ, ਬਹਿ ਕੇ ਗੱਲ ਕਰਦੇ ਆਪਾਂ।
ਬਿੰਦਰ ਭਾਈ,
ਬਹਿਣਾ ਪਊ
ਬਹਿ ਕੇ ਗੱਲ ਕਰਦੇ ਆ।
ਮੰਦਰ
ਮੰਦਰ, ਮੰਦਰ
ਓਏ ਮੈਂ ਤਾਂ
ਮੰਦਰ ਗੱਲ ਤਾਂ ਹੁਣ।
ਬਹਿ ਜਾ,
ਮੰਦਰ
ਆ ਬਹਿ ਕੇ ਗੱਲ ਕਰਦੇ ਆ।
ਮੰਦਰ ਬਹਿ ਜਾ ਆਖਿਰ
ਕਿੰਨੇ ਟਾਈਮ ਤੋਂ ਭਾਈ ਇਹ ਆਏ ਹੋਏ ਬਾਈ?
ਕਾਫੀ ਸਾਲ ਹੋ ਗਏ।
ਕਾਫੀ ਸਾਲ ਹੋ ਗਏ। ਕਿ ਡੈਂਟਿੰਗ ਦਾ ਕੰਮ ਕਰਦਾ ਸੀ
ਪੂਰੀ ਸਾਲ ਪੂਰਾ ਟੈਂਟਿੰਗ ਦਾ ਕੰਮ ਕਰਦਾ ਸੀ, ਮੇਰੇ ਸਾਹਮਣੇ ਕਰਦਾ ਸੀ ਟੈਂਟਿੰਗ
ਉਹ ਨਹੀਂ, ਹੁਣ ਮੈਂ ਤਾਂ ਕੋਈ ਕੀ
ਕਿ ਆਪਦੀ ਦੁਕਾਨ ਸੀ, ਕਿਸੇ ਨਾਲ ਲੱਗਾ ਸੀ?
ਕਿਸੇ ਕੋਲੇ, ਮਿਸਤਰੀ ਕੋਲੇ ਲੱਗਿਆ ਹੋਇਆ ਸੀ।
ਮਿਸਤਰੀ ਕੋਲ ਲੱਗਾ ਸੀ।
ਹਾਂਜੀ ਹਾਂਜੀ, ਪੂਰਾ ਵਧੀਆ ਦੁਕਾਨ ਦਾ ਕੰਮ ਕਰਦਾ ਸੀ, ਆਪ ਜ਼ਿੰਮੇਵਾਰੀ ਉਹਨੂੰ, ਬੰਦਾ ਬਾਹਰ ਰਹਿੰਦਾ ਸੀ, ਇਹ ਆਪ ਕਰਦਾ ਸੀ।
ਉਹ ਨਹੀਂ ਮਰੀਜ਼ ਤਾਂ ਨਾ ਮੇਰੇ ਨਾਲ ਹੀ ਪਿਆਰ ਆ, ਅਗਲੇ
ਦਿੱਲੀੋਂ ਗੱਡੀਆਂ ਲੈ ਕੇ ਆਉਂਦਾ ਸੀ, ਇਹ ਤਿਆਰ ਕਰਕੇ ਦਿੰਦਾ ਸੀ ਉਹਨੂੰ।
ਅੱਛਾ, ਦਿੱਲੀੋਂ ਗੱਡੀਆਂ ਲੈ ਕੇ ਤਿਆਰ ਕਰਕੇ ਵੇਚਦਾ ਸੀ,
ਅਸੀਂ ਬੰਦੇ ਸੀ ਅਸੀਂ।
ਹਾਂ, ਪੂਰਾ ਟੌਪ ਦਾ।
ਐਡਾ ਟੌਪ ਦਾ ਮਿਸਤਰੀ ਸੀਗਾ। ਤੇ ਕੀ ਹਾਲਾਤ ਬਣ ਗਏ ਬਾਈ ਬਿੰਦਰ ਆਹ ਤੇਰੇ?
ਨਹੀਂ, ਮੈਂ ਤਾਂ ਕਿਸੇ ਕੇਸ ਤੇ ਆ।
ਬਾਈ ਸੁੱਖੇ ਕੋਲੋਂ ਆਏ ਆ।
ਕਿਹੜੇ ਕੇਸ?
ਮੈਂ ਜਾਣੀ ਬੈਂਡ ਕੇਸ ਕੋਈ ਕੀਤਾ, ਉਹ ਚ ਮੈਂ ਇਲਾਜ ਮੰਗਾਇਆ। ਮੈਂ ਤਾਂ ਜਾਣੀ ਸੁਪਨੇ ਜਿਹਦਾ ਮੈਨੂੰ ਸੀਗਾ ਵੀ ਮੈਂ ਮਰੀਜ਼ ਸੀਗਾ ਜਾਣੀ।
ਹਾਂ, ਉਹ ਤੇਰੀ ਦਵਾਈ ਲੈ ਕੇ ਲੈਣੀ ਆਏ ਆ। ਜਾ ਆ ਘਰ ਘਰ ਵਿਖਾ ਸਾਨੂੰ ਤੇਰੇ।
ਤੇ
ਆ ਵੇਖੋ, ਐਡੇ ਇੰਨੀ ਗਰਮੀ ਦੇ ਵਿੱਚ ਮੋਟੇ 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 ਮੋਟੇ
ਐਡਾ ਮੋਟਾ ਕੰਬਲ।
ਨਹੀਂ ਨਹੀਂ, ਕੰਬਲ ਤਾਂ ਨਹੀਂ ਚੱਕ ਕੇ ਭੱਜਿਆ।
ਕੰਬਲ ਦਿਖਾਇਓ ਵੀਰੇ, ਕੰਬਲ ਲਿਆਓ ਬਾਹਰ। ਉਹ ਬੋਤਲ ਦੇ ਵਿੱਚ ਦਿਖਾਈ ਕੀ ਆ ਉਹਦੇ, ਇਹ ਕੀ ਆ ਕੀ ਆ ਬਿੰਦਰ?
ਇਹ ਮਤਲਬ ਇਹ ਕੇਸ ਹੀ ਚੱਲੀ ਜਾਂਦਾ ਨਾ ਮੇਰਾ।
ਕੇਸ ਤਾਂ ਆਇਓ
ਬੱਟੀਆਂ ਜੀ ਬੱਟੀਆਂ।
ਇਹਦੀ ਗੱਲ ਤਾਂ ਸੁਣ ਲਾ ਡਾਕਟਰਾਂ ਤੋਂ ਵੀ ਫਿਰ ਵੀ।
ਢੱਕਣ ਲੈ। ਹਾਂ
ਇਹ ਕੇਸ ਹਜੇ ਚੱਲੀ ਜਾਂਦਾ, ਮੈਨੂੰ ਆਉਂਦੀ ਬਾਹਰ।
ਕੀ ਕਰਦਾ ਹੁੰਦਾ ਤੂੰ ਇਹਦੇ ਨਾਲ?
ਚੱਲ ਛੱਡ ਛੱਡ ਦੇ।
ਛੱਡ ਦੇ, ਛੱਡ ਦੇ, ਨਹੀਂ ਜਾਂਦਾ ਨਹੀਂ ਹੁਣ, ਜਾਂਦਾ ਨਹੀਂ ਬਾਈ। ਦੱਸੀ ਕੀ ਕਰਦਾ ਹੁੰਦਾ ਮੇਰਾ ਭਰਾ?
ਯਾਰ ਕੰਜਰੋ, ਕਿਉਂ ਸਾਰੀ ਜ਼ਿੰਦਗੀ ਦੀ ਕਮਾਈ ਕੀਤੀ ਪੂਰਾ, ਮੈਂ ਕੋਈ ਗਰੀਬ ਆਦਮੀ, ਮੇਰੇ ਕੋਲ ਕਿਹੜਾ ਮਾਰ
ਅਸੀਂ ਅਸੀਂ ਤੇ ਭਰਾ ਨੇ
ਅਸੀਂ ਤੇਰੇ ਭਰਾ, ਅਸੀਂ ਤਾਂ ਤੇਰੀ ਮਦਦ ਕਰਨ ਆਏ ਆ,
ਮੰਦਰ ਤੈਨੂੰ ਤੈਨੂੰ
ਕੱਪੜੇ ਬਦਲ
ਅਸੀਂ ਤਾਂ
ਤੈਨੂੰ ਤੂੰ ਪਹਿਲਾਂ
ਤੇਰੇ ਭਰਾ ਨੇ।
ਤੇਰੀ ਮਦਦ ਕਰਨ ਆਏ ਆ।
ਕੱਪੜੇ ਬਦਲ ਲੈ ਯਾਰ।
ਮੈਂ ਤੁਹਾਡੇ ਮੂੰਹ ਨਾਲ ਸਾਰਾ ਕੁਝ ਸੀਗਾ, ਮੈਂ ਤੁਹਾਨੂੰ ਜਿਹੜੀ ਗੱਲ ਕਹੀ ਸੀ।
ਮੇਰੀ ਤੂੰ ਸਾਡਾ ਭਰਾ, ਅਸੀਂ
ਪਹਿਲਾਂ ਮੇਰੀ ਗੱਲ ਤਾਂ ਸੁਣ ਲੈ, ਕੱਪ ਹਾਂ ਕੱਪੜੇ
ਵੀ ਮੈਂ
ਤੇਰੇ ਕੱਪੜੇ ਬਦਲਣ ਆਏ ਆ, ਤੇਰੀ
ਬਦਲ ਲੈ, ਆਖੇ ਲੱਗ ਜਾ ਹੁਣ।
ਆ ਤੇ ਰੋਜ਼
ਮਦਦ ਕਰਨ ਆਏ ਆ, ਤੈਨੂੰ ਦਵਾਈ ਦਵਾਉਣ ਆਏ ਆ, ਬਸ ਹੋਰ ਸਾਡਾ ਕੰਮ ਹੀ ਕੋਈ ਨਹੀਂ।
ਬਾ ਹੋਰ ਕੁਛ ਨਹੀਂ ਕਰਨਾ।
ਹਾਂ
ਸਾਨੂੰ ਦੱਸਿਆ ਸੀ ਬਈ ਮੰਦਰ ਬਾਈ ਇਹਨਾਂ ਹਾਲਾਤਾਂ 'ਚ ਫਿਰਦਾ, ਮਾੜੇ ਹਾਲਾਤਾਂ 'ਚ।
ਸਾਰੀ ਰੋਹ ਪਾਰਟੀ
ਹਾਂ,
ਅਸੀਂ ਵੇਲਾ ਫਿਰੋਜ਼ਪੁਰੋਂ ਚੱਲ ਕੇ ਆਏ ਆ। ਅਸੀਂ ਕਿਹਾ ਬਾਈ ਕੋਲੇ ਚੱਲ ਗਏ ਯਾਰ, ਬਾਈ ਨੂੰ ਦਵਾਈ ਦਵਾਈਏ।
ਕੱਪੜੇ ਬਦਲ ਨਾ।
ਬਾਈ ਇੰਨੇ ਮੋਟੇ ਮੋਟੇ ਕੰਬਲ ਗਰਮੀ ਦੇ ਵਿੱਚ ਲੈ ਕੇ ਤੁਰਿਆ ਫਿਰਦਾ ਯਾਰ, ਬਾਜ਼ਾਰਾਂ ਦੇ ਵਿੱਚ ਬਿਨਾਂ ਕੱਪੜਿਆਂ ਤੋਂ ਬਾਈ ਤੁਰਿਆ ਫਿਰਦਾ।
ਉਹ ਨਹੀਂ, ਇਹ ਨਾ ਉਹ ਬੰਦੇ ਨੂੰ ਮੈਂ ਉਹ ਕਹਿੰਦਾ ਸੀ ਕੰਜਰਾ ਵੀ ਪੈਸੇ ਜੋ ਮੇਰੇ ਕੋਲੇ ਵੀ ਤੇਰੇ ਕੋਲੇ ਕਾਹਤੋਂ ਨਹੀਂ, ਵੀ ਤੂੰ ਨਾ ਵੀ ਬੰਦਿਆਂ ਬੰਦਿਆਂ ਚ ਅਗਲਾ, ਆਪਾਂ ਹੁਣ ਖੜੇ ਗੱਲ ਕਰੀ ਜਾਂਦੇ ਆ, ਉਹ ਬੰਦਿਆਂ ਨੇ ਕੋਈ ਗੱਲ ਨਹੀਂ ਕਰੀ।
ਹੂੰ ਹੂੰ ਗਲਵਜ਼ ਹੋ ਰਹੇ ਕਿ ਪਤਾ ਹੂੰ
ਤੇ ਇੱਕ ਮਿੰਟ ਸੌਰੀ, ਮੈਂ ਜਾਣੀ ਇਹਦਾ ਹੋ ਸੱਟ ਵਾ ਲਾਲ ਗਿਆ ਨਾ ਥੋੜਾ ਸੱਟ ਹੁੰਦਾ ਇਹਦੇ ਵਿੱਚ ਕਰਦਾ ਕਰਦਾ ਇਹ ਨਹੀਂ, ਉਹ ਬੰਦਿਆਂ ਨੂੰ ਮੈਂ ਆਏ ਮਤਲਬ ਉਧਰੋਂ ਕੋਈ ਪੈਸਾ ਪੂਸਾ ਨਹੀਂ ਸੀ, ਸੋਹਣੀ ਗੱਲ ਮਰੀਜ਼ ਵਾਲੀ ਬਣ।
ਕੀ ਸੈੱਟ ਹੋ ਜਾਂਦਾ ਹੈ ਉੱਤੇ ਨਾ ਥੁੱਕ। ਆ ਕੌਣ ਆ? ਇਹਨੂੰ ਜਾਣਦਾ?
ਉਹ ਬੰਦੇ ਕਿਤੇ ਐਵੇਂ ਯਾਰ ਗੱਲ ਐਵੇਂ ਪੁੱਠੀ ਬਣਾ ਲੈਣੀ, ਜਦੋਂ ਗੱਲ ਉੱਥੇ ਕੋਈ ਬਣਦੀ ਆ, ਮੈਂ ਉਹ ਜਿਹਾ ਮੈਂ ਮੈਂ ਤਾਂ ਆਪ ਠੀਕ ਨਹੀਂ।
ਆ ਕੌਣ ਆ? ਹੂੰ ਮੰਦਰ ਆ ਬਾਈ ਕੌਣ ਆ?
ਨਹੀਂ ਹੁਣ ਤੂੰ ਮੈਨੂੰ ਜਾਣਦਾ,
ਸੋਨੀ ਮੈਂ ਤੈਨੂੰ ਗੱਲ ਨਹੀਂ ਦੱਸਦੀ, ਕਹੀ ਜਾਂਦਾ ਸੀ ਜਿਹੜਾ ਕੁਛ ਤੂੰ ਸਮਝਦਾ ਹੀ ਸੀ
ਸੋਨੀ ਤੇਰਾ ਨਾਂ?
ਮੈਂ ਤੇਰੀ ਗੱਲ ਮੰਨਦਾ, ਤੈਨੂੰ ਮੈਂ ਹੁਣ ਇਹ ਆ ਕਿ ਮੈਂ
ਵੀ ਡੈਂਟ ਦਾ ਕੋ ਮੈਂ ਦੇਈ ਜਾਂਦਾ ਸੀ ਇਹਨੂੰ ਜਵਾਬ।
ਮੰਦਰ ਦੇ ਨੌਆਂ ਦੇ ਵੇਖ ਲਓ ਹਾਲਾਤ, ਕਿੱਡੇ ਕਿੱਡੇ ਨੌ ਹੋ ਗਏ ਇਹਨਾਂ ਦੇ, ਵੇਖ ਲਓ ਤੁਸੀਂ ਵਿਚਾਰੇ ਦੇ। ਬਾਕੀ ਘਰ ਮਤਲਬ ਤੇਰੇ ਘਰੇ ਜਾਣਾ ਆਪਾਂ ਇੱਕ ਵਾਰੀ, ਆਪਾਂ ਘਰ ਦੇਖਣਾ ਤੇਰਾ। ਔਰਲਾ ਜਿਹਦੇ ਚ ਤੂੜੀ ਪਈ ਉਹ ਵੀ ਤੇਰਾ ਘਰ ਆ ਕਿ ਨਹੀਂ?
ਕਿਹੜੇ
ਤੇਰੇ ਕੋਲ ਜਗ੍ਹਾ ਕਿੰਨੀ ਹੈ?
ਔਰ ਔਰਲਾ ਇਧਰਲਾ ਬਾਈ ਲਿਆਓ ਸਮਾਨ ਚੱਕ ਕੇ ਬਾਈ ਦਾ।
ਭਾਈ ਘਰੇ ਹੀ ਜਾਣਾ।
ਆਪਾਂ ਘਰੇ ਹੀ ਜਾਣਾ ਤੇਰੇ, ਤੇਰੇ ਘਰੇ ਤਾਂ ਜਾ ਸਕਦੇ ਆ।
ਉੱਥੇ ਬਹਿ ਕੇ
ਚੱਲ ਤੂੰ ਛੱਡ ਫਿਰ, ਆਪਣੀ ਤਾਂ ਕੋਈ ਗੱਲ ਨਹੀਂ।
ਤੇ ਸਾਡੀ ਵੀ ਗੱਲ ਸੁਣ ਲੈ ਫਿਰ।
ਯਾਰ ਆਖੇ ਮੰਦਰ ਆਖੇ ਦਾ ਲੱਗੇ ਯਾਰ, ਚੱਲ ਮੈਂ ਫੜ ਲੈਣਾ, ਆ ਆ ਫੜ ਆ ਮੈਂ
ਆ ਛੋਟੀ ਚਾ ਬਾਈ ਦੀ ਸੋਨੀ, ਸੋਨੀ ਬਾਈ ਦੇ ਸੋਨੀ।
ਨਾ ਨਾ ਘਰੇ ਘਰੇ ਮੈਂ ਜਾਣਾ, ਤੂੰ ਗੱਲ ਆ ਜਿਹੜੀ ਦੱਸ ਬਈ।
ਅਸੀਂ ਤੇਰੇ ਕੱਪੜੇ ਬਦਲਣ ਆਏ ਆ,
ਯਾਰ ਘਰੇ ਮੜਿਆ ਘਰ ਤਾਂ ਵਿਖਾ ਦੇ ਸਾਨੂੰ
ਨਾ ਨਾ ਆਪਾਂ ਤਾਂ ਨਹੀਂ ਬਦਲਨੇ, ਘਰ ਆ ਤਾਂ ਦੇ
ਫਿਰ ਅਸੀਂ ਇੱਥੋਂ ਚੱਕ ਅਸੀਂ ਚੱਕ ਕੇ ਲੈ ਜਾਂਗੇ ਤੈਨੂੰ ਇੱਥੋਂ ਗੱਡੀ ਤੇ।
ਲੈ ਯਾਰ ਕਮਾਲ ਹੈ।
ਚਲੋ ਫਿਰ ਗੱਡੀ ਲਿਆਓ ਫਿਰ, ਨਹੀਂ ਮੰਨਦਾ ਤੈਨੂੰ ਲੈ ਕੇ ਚੱਲ ਚੱਕ ਕੇ ਸੱਟ ਕੇ ਗੱਡੀ 'ਚ।
ਐਂ ਕਰ।
ਫਿਰ ਦੱਸ ਦੇ ਤੂੰ ਕੱਪੜੇ ਚੇਂਜ ਕਰਾਉਣੇ ਕਿ ਸਾਡੇ ਨਾਲ ਜਾਣਾ? ਤੂੰ ਦੱਸ ਦੇ ਕਿਵੇਂ ਕਰਨੀ ਹੈ।
ਬਸ
ਕੱਪੜੇ ਚੇਂਜ ਕਰਾਉਣੇ ਕਿ ਸਾਡੇ ਨਾਲ ਜਾਣਾ?
ਬਸ
ਦੱਸ ਦੇ ਦੋਵਾਂ ਚ ਕੰਮ, ਇੱਕ ਗੱਲ ਸਾਡੀ ਮੰਨ ਲੈ।
ਤੂੰ ਮੇਰੀ ਤਾਂ ਮੰਨ ਲੈ ਯਾਰ, ਤੂੰ ਮੈਨੂੰ ਹਾਂ ਤੂੰ ਮੈਨੂੰ ਕੁਛ ਮੰਨਦਾ ਹੈ।
ਆਵੇ ਤੇਰਾ ਭਰਾ ਆਇਆ ਸੋਨੀ,
ਚੱਲ ਠੀਕ,
ਕੱਪੜੇ ਚੇਂਜ ਕਰ।
ਹਾਂ ਕੱਪੜੇ ਉੱਥੇ ਆ ਜਾ,
ਆ ਜਾ ਮੇਰਾ ਭਰਾ ਆ ਜਾ। ਉੱਥੇ
ਚੱਲ ਫਿਰ ਮੈਨੂੰ ਉੱਥੇ ਨਾ ਜਾਓ ਜੇ ਤੁਸੀਂ ਛੱਡਣਾ ਤਾਂ।
ਇੱਥੇ ਇੱਥੇ ਨਾਲ ਹੋ ਫਿਰ
ਇੱਥੇ ਮੋਟਰ ਇੱਥੇ ਨਹੀਂ ਪਾਣੀ ਉਹ ਜਾਂਦਾ, ਮੋਟਰ ਚੱਲਦੀ ਨਾ, ਆਪਣੀ ਗੱਡੀ ਵੀ ਦੂਰ ਖੜੀ ਆ, ਉਹ 'ਚ ਕੱਪੜੇ ਆ।
ਮੋਟਰ ਚ ਪੁੱਛ ਲੈਂਦੇ ਆ।
ਨਹੀਂ ਉਹ ਵੀ ਮੋਟਰ ਚੱਲੀ ਜਾਂਦੀ, ਇਹ ਗੱਡੀ ਆ ਜੂਗੀ ਆਪੇ ਹੀ ਤੇ
ਹਾਂ ਚਲੋ ਉਹ ਮੋਟਰ ਤੇ ਚੱਲਦੇ।
ਹਾਂ, ਪਰਲੀ ਪਈ ਤੇ ਆਜੂਗੀ।
ਹਾਂ ਪਈ ਤੇ ਆਈ, ਉਹ ਪਈ ਤੇ ਆਈ।
ਚਲੋ ਨਹੀਂ ਨਹੀਂ ਕੋਈ ਨਹੀਂ, ਚੱਲ ਕਰ ਕਰ ਭਰਾ ਫਿਰ ਵੀ।
ਆਪਾਂ ਮਾੜਾ ਜਿਹਾ ਘਰੇ ਵੀ ਜਾਣਾ ਇਹਨੂੰ। ਘਰ ਆ ਆ ਜਾ, ਘਰੋਂ ਹੋ ਗਏ, ਘਰੇ ਹੋ ਗਏ, ਘਰੋਂ ਹੋ ਗਏ,
ਘਰੇ ਹੋ ਕੇ ਆਪੇ ਚੱਲਾਂਗੇ। ਕਿਉਂ ਐਂ ਕਰਦਾ ਹੁੰਦਾ?
ਨਹੀਂ ਨਹੀਂ ਨਾ
ਨਹੀਂ ਘਰੋਂ ਹੋ ਗਏ ਤੈਨੂੰ ਛੱਡ ਦੇਣਾ ਬਸ।
ਬਸ
ਜੋ ਤੇਰਾ ਘਰੇ ਹੋ ਗਏ ਫਿਰ ਆਪਾਂ ਤੂੰ ਆਪ ਉਹਦਾ ਕਰ ਲਈ ਕੰਮ ਜਿੱਥੇ ਜਾਣਾ, ਫਿਰ ਅਸੀਂ ਆਪਦੇ ਕੰਮ ਜਾ ਵੜਾਂਗੇ।
ਆ ਲੈ ਤੇਰੇ ਪੰਜ ਰੁਪਏ ਦਿੱਤੇ, ਆ ਲੈ।
ਲੈ ਪੈਸੇ ਤਾਂ ਸਿੱਟੀ ਫਿਰਦਾ ਤੂੰ ਪਤੰਦਰਾ, ਕਿੰਨੇ ਪੈਸੇ ਰੱਖੀ? ਹਾਂ ਜੀ ਮੰਦਰ ਦਾ ਘਰ ਆ।
ਚੱਲ ਬਸ ਇੰਨਾ।
ਹਾਂ ਮੰਦਰ ਦਾ ਘਰ ਦੇ ਹਾਲਾਤ ਵੇਖ ਲਓ ਤੁਸੀਂ, ਜਿੱਥੇ ਮੰਦਰ ਫੜ ਕੇ ਰੱਖੋ ਜੀ ਵੀਰੇ, ਜਿੱਥੇ ਮੰਦਰ ਰਹਿੰਦਾ।
ਚੱਲ
ਹੋ ਵਾਹਿਗੁਰੂ, ਵਾਹਿਗੁਰੂ। ਇੱਥੇ ਵਿਚਾਰਾ ਰਾਤ ਨੂੰ ਆ ਕੇ, ਦਿਨੇ ਬਾਜ਼ਾਰਾਂ ਦੇ ਵਿੱਚ ਤੁਰਿਆ ਫਿਰਦਾ ਤੇ ਰਾਤ ਨੂੰ ਇੱਥੇ ਆ ਕੇ ਪੈਂਦਾ। ਆਹ ਘਰ ਆ ਵਿਚਾਰੇ ਦਾ। ਕਿਸੇ ਟਾਈਮ ਇਸ ਘਰ ਦੇ ਵਿੱਚ ਵੀ ਚਹਿਲ ਪਹਿਲ ਹੁੰਦੀ ਸੀ। ਬਈ ਪੜਿਆ, ਬੰਦੇ ਨਾਲ ਗੱਲਾਂ ਕਰੋ ਤਾਂ ਪਹਿਲਾਂ ਉਸ ਦੀ ਸੁਣੋ, ਫੇਰ ਬੋਲੋ। ਇਹ ਬਾਈ ਨੇ ਆਪ ਹੀ ਲਿਖਿਆ ਮੈਨੂੰ ਲੱਗਦਾ ਹਨਾ, ਇਹ ਕੰਧਾਂ ਦੇ ਉੱਤੇ। ਘਰ ਦੇ ਹਾਲਾਤ ਵਿੱਚ ਲੈਟਰੀਨ ਬਾਥਰੂਮ। ਵਾਹਿਗੁਰੂ। ਆਹ ਦੇਖੋ ਜੀ, ਆਪਣੀਆਂ ਜਿਹੜੀਆਂ ਇਹਦੀਆਂ ਦਿਲ ਦੀਆਂ ਗੱਲਾਂ, ਭਾਵਨਾਵਾਂ, ਉਹ ਐਂ ਲਿਖੀ ਲੁਖੀ ਜਾਂਦਾ। ਆ ਮੋਬਾਈਲ 'ਚ ਗਈ ਬਈ ਕੋਈ ਇੱਧਰ ਦੇ ਵਿੱਚ ਦੇਖਦੇ ਮੁੰਡਾ ਫੋਨ 'ਚ ਗਏ ਜੇ। ਵਾਹਿਗੁਰੂ। ਆਹ ਦੇਖੋ ਜੀ, ਵਾਹਿਗੁਰੂ। ਇੱਥੇ ਵੀ ਵਿਚਾਰੇ ਦੇ ਕੱਪੜੇ ਕੁੱਪੜੇ ਪਏ ਆ। ਆ ਅੱਛਾ, ਆ ਠੰਡੇ ਦੀਆਂ ਬੋਤਲਾਂ ਵਗੈਰਾ ਇਹਨੂੰ ਜਿਹੜਾ ਕੋਈ ਦੇ ਦੂ ਦਿੰਦਾ ਹੋਣਾ ਬਾਜ਼ਾਰ ਦੇ ਵਿੱਚੋਂ ਹਨਾ। ਆਹ ਦੇਖੋ ਜੀ, ਠੰਡੇ ਦੀਆਂ ਬੋਤਲਾਂ ਖਾਲੀ ਕਰ ਕਰਕੇ। ਪੈਸੇ ਵੀ ਪਏ ਆ, ਪੈਸੇ ਵੀ ਸੜਕਾਂ ਵੇਖੋ, ਪੈਸੇ ਦੀ ਕੋਈ ਵੈਲਿਊ ਹੀ ਨਹੀਂ, ਕਿਉਂਕਿ ਵਿਚਾਰੇ ਦਾ ਦਿਮਾਗ ਹੀ ਨਹੀਂ ਕੰਮ ਕਰਦਾ ਤੇ ਇਹਨੂੰ ਕੀ ਪਤਾ ਵੀ ਪੈਸਾ ਵੀ ਕੀ ਆ। ਪੈਸੇ ਨਾਲ ਰੋ- ਬੰਦੇ ਦੀ ਜਿਹੜੀ ਇਹ ਹਾਲਾਤ ਆ, ਇਹ ਪੈਸੇ ਨਾਲ ਸੁਧਰ ਨਹੀਂ ਸਕਦੇ, ਕਿਉਂਕਿ ਵਿਚਾਰਾ ਇਹਨਾਂ ਹਾਲਾਤਾਂ ਵਿੱਚ ਦੀ ਲੰਘ ਰਿਹਾ ਹੋਣਾ ਕੱਪੜਿਆਂ ਤੋਂ ਬਿਨਾਂ। ਹਾਂਜੀ, ਇਹ ਕੱਪੜੇ ਰਜਾਈ ਰਜੂਈ ਪਈ ਐ ਇੱਥੇ, ਪ- ਰਾਤ ਨੂੰ ਪੈਂਦਾ ਹੋਣਾ ਨਾ। ਦਿਨੇ ਬਾਜ਼ਾਰਾਂ ਦੇ ਵਿੱਚ ਮੰਗਦਾ ਰਹਿੰਦਾ, ਬਿਨਾਂ ਕੱਪੜਿਆਂ ਤੋਂ ਤੁਰਿਆ ਫਿਰਦਾ ਰਹਿੰਦਾ ਬਾਜ਼ਾਰਾਂ ਦੇ ਵਿੱਚ। ਟੌਪ ਦਾ ਡੈਂਟਰ ਸੀਗਾ, ਚੋਟੀ ਦਾ ਡੈਂਟਰ ਸੀ, ਤੇ ਜਿਹੜਾ ਅੱਜ ਵਿਚਾਰਾ ਇੰਨੇ ਨਰਕ ਭਰੇ ਹਾਲਾਤ ਹਾਲਾਤਾਂ ਦੇ ਵਿੱਚ ਰਹਿ ਰਿਹਾ। ਓ ਵਾਹਿਗੁਰੂ। ਆ ਤੇਰੇ ਪੈਸੇ ਪਏ, ਤੇਰੇ ਪੈਸੇ ਪਏ ਅੰਦਰ। ਲੈ ਆ ਲੈ,
ਤੇਰੇ ਨਾਲ ਮੈਂ ਚੱਲੂ।
ਆ ਲੈ ਭਰਾਵਾ, ਲੈ ਕਮਾਲ ਹੀ ਪਈ ਆ।
ਜਾ ਯਾਰ ਬੱਲੇ ਬੱਲੇ ਲੈ।
ਆ ਲੈ ਫੋਨ। ਤੇਰੇ ਆ ਪੈਸੇ?
ਹਾਂ,
ਨਾ ਨਾ ਵੜ
ਨਹੀਂ ਨਹੀਂ, ਆ ਲੈ ਫੋਨ, ਫੋਨ ਤੁਹਾਡਾ ਹੈ।
ਤੇਰੇ ਆ ਤੇਰੇ।
ਸਾਨੂੰ ਠੰਡਾ ਠੰਡਾ ਮੰਗਾਇਆ ਇਹਦੇ ਵਾਸਤੇ ਬਾਈ, ਇੰਨੀ ਦੂਰੋਂ ਆਇਆ ਯਾਰ।
ਮੈਂ ਤੇਰੇ ਇੱਧਰ ਸੁਣ, ਮੈਂ ਤੇਰੇ ਨਾਲ ਚੱਲੂ। ਉਹ ਮੈਂ ਗੱਡੀ ਲਿਆ, ਉਹ ਖੜੀ ਹੈ ਗੱਡੀ।
ਲੈ ਬਸ
ਲੈ ਹੋਰ ਦੱਸ
ਚੱਲ ਕੋਈ ਚੱਲ।
ਕੌਣ ਮੰਦਰ ਬਾਈ? ਮੰਦਰ ਕੌਣ?
ਜਾਣਦਾ ਜਾਣ- ਜਾ- ਜਾਣਦਾ ਜਾਣਦਾ।
ਜਾਣਦਾ ਮੈਨੂੰ ਪਤਾ, ਇਹਨੂੰ ਪਤਾ ਜਾਣਾ ਫਿਰ।
ਬਈ, ਘਬਰਾਉਣਾ ਕਾਹਤੋਂ ਯਾਰ?
ਕੀ ਨਾ ਆ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਤੇਰੀ ਮਦਦ ਕਰਨ ਵਾਸਤੇ ਆਏ ਆ ਵੀਰੇ। ਉਹ ਤੇਰਾ ਤੂੰ ਸਾਡਾ ਭਰਾ, ਤੂੰ ਸਾਡਾ ਭਰਾ, ਤੈਨੂੰ ਦਵਾਈ ਦਵਾ ਕੇ ਠੀਕ ਕਰਨਾ।
ਤੇਰੀ ਮਦਦ ਕਰਨੀ ਇਹਨਾਂ ਨੇ ਮਦਦ। ਹਾਂ,
ਆਹ ਘਰ ਵਧੀਆ ਨਹੀਂ ਬਣਾਉਣਾ?
ਨਹੀਂ ਨਹੀਂ, ਆਪਾਂ ਤਾਂ ਲੋੜ ਨਹੀਂ ਭਾਈ। ਮੈਂ ਤਾਂ ਜਿਹੜੀ ਗੱਲ, ਮੈਂ ਤਾਂ ਆਪ ਦਾ ਚੱਲ, ਮੈਂ ਤਾਂ ਬੰਦਾ ਭਗਤ ਸੀਗਾ ਜੀ।
ਨਹੀਂ ਨਹੀਂ, ਭਗਤ ਬੰਦਾ ਤੂੰ, ਅਸੀਂ ਕਿਤੋਂ ਨਹੀਂ ਭਗਤ।
ਨਹੀਂ, ਤੂੰ ਆਪਦੀ ਸਿਹਤ ਵਧੀਆ ਬਣਾ ਲੇਗਾ, ਦਵਾਈ ਤੈਨੂੰ ਦਵਾਉਣਗੇ, ਮੈਂ ਤੇਰੇ ਨਾਲ ਆ ਯਾਰ।
ਲੈ ਬਸ, ਇਦੋਂ ਵੱਡੀ ਗੱਲ ਕੀ ਹੈ?
ਤੈਨੂੰ ਮੈਂ ਨਾਲ ਮੋੜ ਲਿਆਉਣਾ।
ਤੂੰ ਕਿੰਨੀਆਂ ਪੜਿਆ?
ਲੈ ਬਸ।
ਪੜਿਆ ਤਾਂ ਅੱਠ ਦਸ ਹੈ ਜੀ।
ਪੜਿਆ ਨਹੀਂ, ਸਹੀ ਦੱਸ।
ਮੈਂ ਤਾਂ ਪੰਜ ਨਹੀਂ, ਪੰਜ
ਪੰਜ ਕੁ ਫੜ।
ਤੇ ਕੰਮ ਕਿੱਥੇ ਕਰਦਾ ਸੀ ਤੂੰ?
ਇੱਥੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਇਹਦੇ ਨਾਲ ਯਾਰ।
ਨਹੀਂ, ਡੈਂਟਿੰਗ ਦਾ, ਡੈਂਟਿੰਗ ਦਾ ਕਰਦਾ, ਮੇਰੇ ਸਾਹਮਣੇ ਕਰਦਾ।
ਬਈ ਕਿੱਥੇ ਕੰਮ ਕਰਦਾ ਸੀ ਤੂੰ?
ਮੈਂ ਨਾ ਸਿਕੰਦਰ।
ਕਿਹਦੇ ਨਾਲ? ਕਦਾ ਡੈਂਟਿੰਗ ਦਾ ਕੰਮ ਸੀ? ਕਾਰਾਂ ਡੈਂਟਿੰਗ ਕਰਦਾ ਸੀ?
ਲੈ
ਛੱਡ ਦੇ ਹੱਥ, ਪੀ ਲਾ ਪੀ ਲਾ ਵੀਰੇ, ਪੀ ਲਾ ਯਾਰ।
ਮੈਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਾਈ ਜੀ ਨੂੰ ਦਿਓ, ਬਾਈ ਜੀ ਨੂੰ ਲਓ, ਲਓ ਬਾਈ ਜੀ, ਲਓ ਲਓ ਬਾਈ ਜੀ, ਤੁਸੀਂ ਲਓ।
ਹੋ ਵਾਹਿਗੁਰੂ, ਹੋਰ ਪਾਲਾ, ਹੋਰ ਪਾਲਾ, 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 ਬਾਈ ਨੂੰ ਹੋਰ ਪਾ ਦੇ, ਇਹਦੇ ਚ ਹੋਰ ਪਾ ਦੇ।
ਮੈਂ ਮੇਰਾ
ਹੋਰ ਪਾ ਦੇ, ਹੋਰ ਪਾ ਲਿਆ।
ਹਾਂ,
ਪਾਲਾ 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 ਯਾਰ ਮੰਦਰ, ਪੀ ਲਾ ਯਾਰ।
ਮੈਂ ਜਾਤੇ ਸੀ ਮੈਂ ਨਹੀਂ ਮੇਰਾ ਮੈਂ
ਉਹ ਪੀ ਲਾ।
ਉਹ ਵਾਹਿ- ਬਸ ਕਰ ਮਨਦੀਪ, ਤੇਰਾ ਬੰਦ ਕਰ ਲੈ।
ਨਹੀਂ ਜੀ।
ਮੰਦਰ ਚੱਲਣਾ ਹੀ ਹੈ।
ਪੈਰਾਂ ਕੱਢਦੀ ਆ ਬਈ ਬਾਅਦ।
ਹਾਂ, ਕੱਟਣੇ ਕੱਟਣੇ। ਲਓ ਬਤਾ ਸ਼ੈਂਪੂ।
ਆਪਾਂ ਆਪ ਹੀ ਨਿਭਾ ਲਈਏ।
ਨਹਾਉਣੇ ਨਹਾਉਣੇ ਨਹਾਉਣੇ, ਆਪ ਹੀ ਨਹਾਵਾਂਗੇ। ਮੜਾ ਕਰ ਲੈਂਦੇ ਨੂੰ ਕੀ ਕਰਦਾ, ਮੂੰਹ ਮਾ ਧੋ ਲੈਂਦੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਧੋ ਲਾ ਮੂੰਹ, ਪਤਾ ਲੱਗਦਾ।
ਹੋਰ ਪਾਲਾ ਲੱਗਾ।
ਇਹਨੂੰ ਬਾਈ ਉਹਦੇ ਮੂੰਹ ਤੇ ਹੱਥ ਮਾਰ ਲਿਓ, ਮੂੰਹ ਤੇ ਹੱਥ ਮਾਰ।
ਮੂੰਹ ਤੇ ਹੱਥ ਮਾਰ।
ਉਹ ਲੈ ਕੇ ਹੋਰ ਲਾਵਾਂਗੇ ਸ਼ੈਂਪੂ। ਆ ਲੀਟਰ ਜਿਹਾ ਪਿਆ ਸੀ ਤੇ ਉਹ ਪਿਆ ਪਿਆ ਨਾ ਜੀ।
ਵਾਹਿਗੁਰੂ।
ਉਹ ਲਾਈ ਕੱਢ ਕੱਢ, ਚੰਗੀ ਤਰ੍ਹਾਂ ਗਰਮੀ ਕੱਢ।
ਕੰਨਾਂ 'ਚ ਮਾਰ ਹੱਥ।
ਕੰਨਾਂ ਚ ਮਾਰ, ਸ਼ਾਬਾਸ਼। ਪਤਾ ਲਾਲ ਲਾਲ ਨਿਕਲਿਆ ਟਮਾਟਰ ਵਰਗਾ ਓਏ।
ਇਹ ਤਾਂ ਬੜਾ ਸੋਹਣਾ ਸੀ ਜਦੋਂ ਕਰਦਾ ਸੀ ਉਹਦੇ ਕੋਲੇ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮੰਦਰ ਵੀਰ ਦੀ ਵੀਡੀਓ ਤੁਸੀਂ ਪਹਿਲਾਂ ਦੇਖੀ ਆ ਜੀ। ਮੰਦਰ ਵੀਰ ਬਹੁਤ ਹੀ ਨਰਕ ਭਰੇ ਹਾਲਾਤਾਂ ਦੇ ਵਿੱਚ ਆਪਣੇ ਘਰ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਸੀ। ਜਿਹੜੇ ਤੁਸੀਂ ਹਾਲਾਤ ਇਹਦੇ ਘਰ ਦੇ ਵਿੱਚ ਵੇਖੇ ਆ ਵੀ ਕਿਹੜੇ ਹਾਲਾਤਾਂ 'ਚ ਰਹਿ ਰਿਹਾ ਸੀ, ਬਿਨਾਂ ਕੱਪੜਿਆਂ ਤੋਂ ਬਾਜ਼ਾਰਾਂ 'ਚ ਘੁੰਮ ਰਿਹਾ ਸੀਗਾ ਜੀ। ਵੀਰ ਦਾ ਵਿਆਹ ਵੀ ਹੋਇਆ, ਦੋ ਬੱਚੇ ਵੀ ਆ ਦੱਸਦੇ, ਪਰ ਸਾਰਾ ਪਰਿਵਾਰ ਖੇਰੂ ਖੇਰੂ ਹੀ ਹੋ ਗਿਆ ਤੇ ਵੀਰ ਦੇ ਆ ਹਾਲਾਤ ਬਣ ਗਏ। ਡੈਂਟਰ ਬਹੁਤ ਚੋਟੀ ਦਾ ਮਿਸਤਰੀ ਆ ਵੀਰ ਨਿਹਾਲ ਸਿੰਘ ਵਾਲੇ ਦੇ ਵਿੱਚ।
ਚੱਲ ਕੋਈ ਗੱਲ ਤਾਂ ਫਰਕ ਨਾ ਮੇਰੇ ਨਾਲ ਜਿਹੜੀ ਕੋਈ ਮੇਰੇ ਨਾਲ ਤਾਂ ਕੋਈ ਦੁਸ਼ਮਣੀ ਤਾਂ ਆਪਣੀ ਹੈ।
ਤੇ ਅਰਦਾਸ ਕਰਿਓ ਵੀਰ ਵਾਸਤੇ, ਵੀਰ ਨੂੰ ਅਸੀਂ ਨਾਲ ਲੈ ਕੇ ਚੱਲੇ ਆ ਆਸ਼ਰਮ ਦੇ ਵਿੱਚ। ਤੁਹਾਡੀਆਂ ਅਰਦਾਸਾਂ ਦੇ ਨਾਲ ਵੀਰ ਬਿਲਕੁਲ ਠੀਕ ਹੋ ਸਕਦਾ। ਧੰਨਵਾਦ ਕਰਦੇ ਸਾਡੇ ਆਸ਼ੂ ਵੀਰ ਦਾ, ਜੋ ਕਿ ਦੋ ਤਿੰਨ ਘੰਟਿਆਂ ਤੋਂ ਸਾਡੇ ਨਾਲ ਇਹ ਵੀਰ ਜੀ ਹੋਣੀ ਸਾਰੇ ਸੇਵਾ ਨਿਭਾ ਰਹੇ ਆ ਜੀ। ਇਹਨਾਂ ਸਾਰਿਆਂ ਦਾ ਧੰਨਵਾਦ ਆ ਤੇ ਮੰਦਰ ਵੀਰ ਵਾਸਤੇ ਅਰਦਾਸ ਜ਼ਰੂਰ ਕਰਿਓ। ਆ ਮੰਦਰ ਵੀਰ, ਆਪਾਂ ਚੱਲ ਗਏ ਹੁਣ, ਫਿਰ ਆਪਾਂ ਪ੍ਰਸ਼ਾਦਾ ਛਕ ਗਏ, ਉਸ ਤੋਂ ਬਾਅਦ ਫਿਰ ਆਪਾਂ ਤੈਨੂੰ ਛੱਡ ਦਿੰਨੇ ਆ।
ਰੋਟੀ ਰਾਟੀ ਖਾਈਏ, ਭੁੱਖ ਲੱਗੀ। ਮੇਨ ਆਪਣਾ ਕੰਮ ਪ੍ਰਸ਼ਾਦੇ।
ਅਰਦਾਸ ਕਰਿਓ ਜੀ ਮੰਦਰ ਵੀਰ ਵਾਸਤੇ।
ਅਸੀਂ ਵੀ ਨਾਲ ਹੀ ਬਹਿਣਾ ਤੇਰੇ ਹੁਣ ਗੱਡੀ ਦੇ।
ਉਹ ਮਗਰਲੀ ਸੀਟ ਤੇ ਲੰਘ ਜਾ, ਏਸੀ ਚੱਲਦਾ ਮਗਰਲੇ ਪਾਸੇ, ਏਸੀ ਚੱਲਦਾ ਮਗਰਲੇ ਪਾਸੇ।
ਅਸੀਂ ਬਹਿੰਦੇ ਆਂਗੇ ਮਗਰ।
ਇਸ ਤੇ ਇਹ ਸੀਟ ਤੇ ਆ ਜਾ, ਇੱਥੇ ਏਸੀ ਚੱਲਦਾ ਮਗਰ, ਇਹ ਸੀਟ ਤੇ ਆ ਜਾ।